ਮੇਰਾ ਨਾਮ ਜੀ ਸੁਨੀਲ ਮੋਰੀਆ ਇੱਥੇ ਆਪਣਾ ਸਟੋਰ ਹੈ ਫਰੋਗ ਸਟੋਰ ਜੀਤ ਰੋਡ ਤੇ ਕੱਲ ਨਾ ਇਹ ਬੱਚੇ ਸ਼ੈਟਰ ਦਾ ਹੈਂਡਲ ਲੈ ਕੇ ਤੇ ਮਤਲਬ ਚੋਰੀ ਕਰਕੇ ਲੈ ਗਏ ਕੱਲ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹ ਫਿਰ ਅਗਲੇ ਦਿਨ ਆਏ ਅਸੀਂ ਕੈਮਰਾ ਰਿਕਾਰਡਿੰਗ ਚੈੱਕ ਕੀਤੀ ਪਹਿਲਾਂ ਵੀ ਦੋ ਤਿੰਨ ਵਾਰੀ ਗੈਬ ਹੋ ਗਿਆ ਸੀ ਧਿਆਨ ਨਹੀਂ ਦਿੱਤਾ ਚੱਲ ਵੀ ਕੋਈ ਹੋ ਗਿਆ ਹੋਣਾ ਤੇ ਫਿਰ ਅਸੀਂ ਮਤਲਬ ਪ੍ਰੋਪਰਲੀ ਧਿਆਨ ਦਿੱਤਾ ਦੇਖੀ ਸੀਸੀਟੀਵੀ ਕੈਮਰੇ ਜਿਹਨਾਂ ਦੀ ਫੋਟੋ ਆਈ ਹੈ ਚਾਰਾਂ ਦੀ ਠੀਕ ਹੈ ਵੀਡੀਓ ਹੁਣ ਆਪਾਂ ਇਹਨਾਂ ਦੇ ਘਰ ਦੇ ਬੁਲਾਏ ਆ ਜੀ ਦੇਖਦੇ ਆ ਅੱਗੇ ਕੀ ਹੁੰਦਾ ਹੈ ਨਹੀਂ ਇਹ ਟੂਰੀ ਕਾ ਫੈਸਾ ਨਹੀਂ ਅੱਜ ਨਹੀਂ ਕਰ ਰਹੇ ਸੀ ਇਹ ਆਪਣਾ ਹੈਂਡਲ ਕੱਲ ਲੈ ਕੇ ਗਏ ਤਨਵੇ ਅੱਜ ਥਰੇ ਫਿਰਦੇ ਸੀ ਉੱਥੇ ਫਿਰ ਅਸੀਂ ਫੜੇ ਆ ਫਿਰ ਭੱਜੇ ਸਾਨੂੰ ਦੇਖ ਕੇ ਹਾਂਜੀ ਉਹ ਸਾਰੀ ਗੱਲ ਇਹਨੇ ਕਬੂਲ ਕਰਤੀ ਕਿ ਹਾਂ ਹਾਂ ਸਾਰੀ ਗੱਲ ਕਬੂਲ ਕਰ ਲਈ ਪਰੈਂਟਸ ਵੀ ਆਏ ਹੋ ਕੀ ਕਹਿੰਦੇ ਪਰੈਂਟਸ ਤਾਂ ਇਹਨਾਂ ਦੇ ਕਹਿੰਦੇ ਅਸੀਂ ਗਰੀਬ ਬੰਦੇ ਆ ਜੀ ਐ ਕਰਕੇ ਆਏ ਜੀ ਮੈਂ ਕਿਹਾ ਬੱਚਿਆਂ ਨੂੰ ਥੋੜਾ ਜੀ ਸਿੱਖਿਆ ਦਿਓ ਚੰਗੀ ਵੀ ਐਦਾਂ ਨਹੀਂ ਹੋਣਾ ਚਾਹੀਦਾ ਪੁਲਿਸ ਦੇ ਹਵਾਲੇ ਕਰ ਰਹੇ ਹਾਂ ਤੇ ਜਬ ਮਿੰਟ ਸੇ ਹਵਾਲੇ ਕਰ ਰਹੇ ਪੇਰੈਂਟਸ ਦੇ ਹਵਾਲੇ ਹੀ ਕਰਨਾ ਹੈ ਇਹ ਬੱਚਿਆਂ ਨੂੰ ਕੀ ਪੁਲਿਸ ਦੇ ਅਵਾਜ ਕਰਾਂ ਲੱਗਦਾ ਮਾਪਿਆਂ ਨੂੰ ਧਿਆਨ ਰੱਖਣਾ ਚਾਹੀਦਾ ਆਪਣੇ ਬੱਚਿਆਂ ਦਾ ਨਾ ਇਸ ਤਰ੍ਹਾਂ ਨਹੀਂ ਕਿਸੇ ਕੰਮ ਤੇ ਚਲੇ ਜਾਂਦੇ ਚਲੋ ਉਹ ਵੀ ਜ਼ਰੂਰੀ ਹੈ ਹਾਂ ਜੀ ਹਾਂ ਜੀ ਨਹੀਂ ਨਹੀਂ ਉਹ ਤਾਂ ਆਪ کہہ ਰਹੇ ਆ ਵੀ ਅਸੀਂ ਮੈਂ ਅਸੀਂ ਵੀ ਪੈਸੇ ਖਰਚੇ ਲਈ ਵੀ ਦੇ ਕੇ ਜਾਂਦੇ ਹਾਂ 10 10 20 20 ਰੁਪਏ ਇਹ ਤਾਂ ਵੀ ਇਦਾਂ ਕਹਿੰਦੇ ਉਹ ਦਾ ਵਿਚਾਰੇ ਬਹੁਤ ਸ਼ਰਮਿੰਦਾ ਹੋਏ ਵੇ ਹਾਂ ਮੇਰੇ ਕੀ ਘਟਨਾ ਹੋਈ ਹੈ ਬੱਚੇ ਆ ਰਹੇ ਅੱਜ ਬੱਚੇ ਅਗਰ चोरी किया है उसके मैं जिम्मेवार हूँ आगे से ऐसा गलती करे मैं जिम्मेवार हूँ हाँ जी बच्चे खुद कह देते कोई दिल बना दो क्योंकि हमारे पास थोड़ा दूसरे एरिए आते बच्चे कोई कहता दिल बना दो कोई कहता हार्ट बना दो कुछ भी मतलब हाँ कोई कहता गन बना दो क्योंकि वो प्रैक्टिस होती है ना बच्चों की देखो रेजर प्रैक्टिस हो जाती है उसमें ठीक है ट्रिमर प्रैक्टिस हो जाती है बाद में चाहे उसको आप जीरो भी कर सकते हैं वो जरूरी नहीं है कि बनागा बना ही रह जाता है दो दो दिन में बाल आ जाते हैं उसके पर कवर हो क्या सही है ये। स, वो बच्चे होते हैं ना स्टूडेंट होते हैं तो ये न, आपने बोला था बेटा इसने ही बोला होगा ऐसे हम खुद अपनी तरफ से नहीं बनाएंगे कई बार जिद नहीं, करने लग जाते हाँ जी मैंने बोला हाँ जी हाँ जी इनना पता है आपको कोई भी डिस्प्ले कोई नहीं कर सकता है यारों जी मैं 60 यार से नहीं बन सकती ओके ओके तो कल कि करियर डिस्प्ले करती एक किस्म की थे बच्चा को कोई पता नहीं था हां जी समझता थे एक्चुअली एक्चुअली ना कई बहुत सारे स्टूडेंट होते हैं तो सब पे ध्यान भी नहीं जाता कौन क्या कर रहा है ठीक तो है तो कई है बच्चों पे बुरा असर पड़ता अच्छा नहीं नहीं कोई बात नहीं आगे से ऐसे कोई ऐसा नहीं है कि भाई यही बनाना बंद कर देंगे ये चीजें तो वैसे भी मेरे को नहीं पसंद आई बनाई हुई है ये नहीं बनाएंगे आगे और मेरा नाम इंस्पेक्टर हरजोत सिंह है मुख्य अफसर थाना सेवन लाइन ਜਿਵੇਂ ਅਸਨਾ ਡਿਸਪਲੇ ਕਰਕੇ ਜਦ ਬਾਇਲ ਸਿੱਕੇ ਫਰੋਂ ਤੇ ਇਸ ਸੁਨੇ ਕਿੰਨਾ ਨਾਈਟ ਹੋਣੀ ਕਿਸੇ ਬੱਚਾ ਦੇ ਜਿੱਥੇ ਰਾਖੂ ਬਣਾਈ ਉਸ ਵਿੱਚ ਕੀ ਕਰੇ ਸਾਡੇ ਵੱਲੇ ਕੋਈ ਜਿਹੜਾ ਹਜੇ ਤੱਕ ਕੋਈ ਮਾਮਲਾ ਧਿਆਨ ਚ ਨਹੀਂ ਆਇਆ ਸੀਗਾ ਅਸੀਂ ਇਹਨੂੰ ਚੈੱਕ ਕਰਕੇ ਜਿਹੜਾ ਬੰਦਾ ਸਭ ਤੋਂ ਸਖਤ ਕਾਰਵਾਈ ਐ ਇਸ ਪਰ ਲਾਏ ਉਹ ਇਹਦੇ ਕੀਤੀ ਜਾਊਗੀ ਜਿਹੜੇ ਛੋਟੇ ਛੋਟੇ ਬੱਚੇ ਜਿਹੜਾ ਸਸਾ ਬੱਚਾ ਉਹਨੇ ਪੜਾਏ ਉਹਨਾਂ ਦਾ ਉਹਨਾਂ ਤੋਂ ਵਾਪਸ ਨੇ ਅਸੀਂ ਇਹਨੂੰ ਜਿਹੜਾ ਹੈਗਾ ਚੈੱਕ ਕਰਕੇ ਜੋ ਜੇ ਐਸਪਰ ਲਾ ਜਿਹੜਾ ਹੈਗਾ ਉਤੇ ਜੋ ਵੀ ਕਾਰਵਾਈ ਬੰਦੀ ਹੈਗੀ ਹੈ ਕਾਨੂੰਨ ਅਨੁਸਾਰ ਉਹ ਜਿਹੜੀ ਅਸੀਂ ਕਾਰਵਾਈ ਅਮਲ ਚ ਲਿਆਵਾਂਗੇ ਤੇ ਮੈਂ ਇਹ ਵੀ ਅਪੀਲ ਕਰਦਾ ਜੀ ਜਿਹੜਾ ਪਹਿਲਾਂ ਵੀ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਹੈਗਾ ਜੋ ਕੋਈ ਵੀ ਵੈਪਨ ਡਿਸਪਲੇ ਕਰਦਾ ਹੈਗਾ ਉਹਦੀ ਨਮਾਇਸ਼ ਕਰਦਾ ਹੈਗਾ ਤੇ ਉਹ ਤੇ ਬੈਨ ਲਾਇਆ ਹੋਇਆ ਤੇ ਉਹਦੇ ਤੇ ਜਿਹੜਾ ਹੈਗਾ ਸਭ ਤੋਂ ਸਖਤ ਜਿਹੜੀ ਹੈਗੀ ਕਾਰਵਾਈ ਹੈ ਜਿਹੜੀ ਅਮਲ ਚ ਲਿਆਂਦੀ ਜਾਊਗੀ ਤੇ ਮੈਂ ਇਹ ਅਦਾਤ ਕਰਦਾ ਵੀ ਜਿਹੜਾ ਇਹੋ ਜਿਹਾ ਜਿਹੜਾ ਹੈਗਾ ਵੈਪਨ ਦੀ ਜਿਹੜੀ ਡਿਸਪਲੇ ਹੈ ਜਿਹੜੀ ਨਮਾਸ਼ਾ ਉਹ ਤੋਂ ਜਿਹੜਾ ਹੈਗਾ ਆ ਬਾਜ ਆ ਜੋ ਤੇ ਜਿਹੜਾ ਹੈਗਾ ਐਵਜ ਜਿਹੜਾ ਜੇ ਕੋਈ ਕਰਦਾ ਵੀ ਹੈ ਤਾਂ ਸਾਡੇ ਜਿਹੜਾ ਹੈਗਾ ਮਾਮਲਾ ਧਿਆਨ ਚ ਲਿਆ ਤਾਂ ਜਾਂ ਉਹਦੇ ਖਿਲਾਫ ਸਤ ਤੋਂ ਸਤ ਕਰ ਵੀ ਉੱਚ ਲਿਆ